ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਬਈ ਪੰਜਾਬ ਨੰਬਰ 1 ਬੀਜ ਆ ਜਿਹੜਾ ਉਹ ਬੀਜਣ ਲੱਗੇ ਆ ਤੇ karnal seed ਦੀ ਵੈਰਾਈਟੀ ਆ ਇਹ। 10 ਕਿੱਲੋ ਬੀਜ ਆ ਜਿਹੜਾ ਉਹ ਬੀਜਣ ਲੱਗੇ ਆ। ਇਹਦਾ ਢੁਕਵਾਂ ਸਮਾਂ ਜਿਹੜਾ ਪਨੀਰੀ ਬੀਜਣ ਦਾ ਉਹ 10 ਮਈ ਤੋਂ ਲੈ ਕੇ 20 ਮਈ ਤੱਕ ਆਪਾਂ ਖੇਤ ਦੇ ਵਿੱਚ ਲਾ ਸਕਦੇ ਆ ਪਨੀਰੀ ਇਹਦੀ। ਤੇ ਲਗਭਗ 140 ਤੋਂ 45, ਚੰਗੇ ਖੇਤਾਂ ਦੇ ਵਿੱਚ 150 ਦਿਨ ਵੀ ਇਹ ਲੈ ਜਾਂਦੀ ਹੈ ਵੈਰਾਈਟੀ। ਪੂਰੀ ਚਰਚਾ ਦੇ ਵਿੱਚ ਰਹਿਣ ਵਾਲੀ ਲੋਕਲ। ਇਹਦਾ ਬੀਜ ਵੀ ਤਿਆਰ ਹੋ ਜਾਂਦਾ ਬਾਈ। ਤੇ ਦਿੰਨੇ ਆ ਛਿੱਟਾ, ਇਹਦਾ ਕੀ ਹਿਸਾਬ ਕਿਤਾਬ ਹੈ। 10 ਕਿਲੋ ਬੀਜ ਆ, 4 ਮਰਲਿਆਂ ਦੇ ਵਿੱਚ ਪਾਉਣਾ ਇਹ। ਤੇ ਜਿਵੇਂ ਜਿਵੇਂ ਅਪਡੇਟ ਹੁੰਦੀ ਹੋਈ ਉਵੇਂ ਉਵੇਂ ਪਾਉਂਦੇ ਰਹਾਂਗੇ ਚੈਨਲ ਦੇ ਉੱਤੇ, ਜੁੜੇ ਰਹੋ ਬਾਈ। ਖਿਲਾਰ ਦੇ ਬਈ, ਖਿਲਾਰ ਦੇ, ਖਿਲਾਰ ਦੇ ਸਭ ਹੀ। ਇਹ 4 ਮਰਲੇ ਥਾਂ ਜੀ ਤੇ 10 ਕਿਲੋ ਇਹਦੇ ਚ ਬੀਜ ਪਾਈ ਜਾਂਦੇ ਆ। 13 ਤਰੀਕ ਅੱਜ। ਥੱਲੇ ਜਿਪਸਮ ਪਾਈ ਹੋਈ ਹੈ ਪਹਿਲਾਂ ਵੀਰੇ, ਕਿਉਂਕਿ ਪਾਣੀ ਸਾਡੇ ਕੋਲੇ ਉਤਲੇ ਨੇ ਤੇ ਉਹਦੇ ਵਿੱਚ ਜਿਪਸਮ ਦੀ ਮਾਤਰਾ ਬਹੁਤ ਘੱਟ ਆ। ਬਾਕੀ ਜੁੜੇ ਰਹੋ ਵੀਰੇ, ਪੰਜਾਬ ਨੰਬਰ 1, ਸੁਪਰ 212, 28P67, ਜਿੰਨੇ ਵੀ ਹੋਰ ਝੋਨੇ ਨੇ, PR ਵੈਰਾਈਟੀਆਂ ਨੇ, ਬਾਸਮਤੀ ਵੈਰਾਈਟੀਆਂ ਨੇ, ਵੀਡੀਓ ਪਾਉਂਦੇ ਰਹਾਂਗੇ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ ਵੀਰੇ, YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ। Thank you so much ਜੀ। ਤੇ ਕੰਘਾ ਮਾਰ ਕੇ ਤੇ ਪਾਣੀ ਛੱਡੀ ਜਾਂਦੇ ਆ।